ਸਤਿ ਸ਼੍ਰੀ ਅਕਾਲ ਜੀ। ਇਹ ਦੇਖੋ, ਅੱਜ ਆਪਾਂ ਇੱਕ ਕਿਸਾਨ ਨੂੰ ਮਿਲੇ ਆ ਇੱਧਰ ਗੜ੍ਹਸ਼ੰਕਰ ਤੋਂ ਉੱਪਰ ਨੂੰ ਪਹਾੜ ਵੱਲ ਨੂੰ, ਜੋ ਆਪਣੇ ਸਿਰਫ ਤਿੰਨ ਖੇਤਾਂ ਦੇ ਵਿੱਚ ਇਹ ਸਾਰੀਆਂ ਸਬਜ਼ੀਆਂ ਜਿਹੜੀਆਂ ਤੁਸੀਂ ਦੇਖ ਰਹੇ ਆ, ਇਹ ਉਗਾਉਂਦਾ ਆ ਔਰ ਸਾਰਾ ਕੰਮ ਆਪੇ ਹੀ ਕਰਦਾ ਆ ਔਰ ਆਪੇ ਹੀ ਵੇਚਦਾ ਆ। ਇਹ ਜਿਹੜੀ ਚੀਜ਼ ਦੀ ਜ਼ਰੂਰਤ ਦੱਸਦਾ ਆ, ਉਹਦੇ ਬਾਰੇ ਤੁਹਾਨੂੰ ਦੱਸਣ ਲੱਗੇ ਆ ਕੀ ਆ ਉਹ। ਇਹ ਬੰਦਾ ਜੋ ਇੰਨੀਆਂ ਸਬਜ਼ੀਆਂ ਉਗਾਉਂਦਾ ਹੈ ਔਰ ਵੇਚਦਾ ਹੈ, ਇਹ ਚੀਜ਼ ਨੂੰ ਸਬਜ਼ੀਆਂ ਦੀ ਮਾਂ ਦੱਸਦਾ ਹੈ ਅਤੇ ਪੌਦੇ ਦਾ ਆਧਾਰ ਮੰਨਦਾ ਹੈ। ਇਹ ਤੁਸੀਂ ਦੇਖ ਰਹੇ ਆ, ਮੇਰੇ ਕੋਲ ਇਹ ਥੈਲੀ ਆ, ਇਹ ਜ਼ਿੰਕ ਸਲਫੇਟ, ਜ਼ਿੰਕ 33, ਸਲਫਰ 15 ਇਹਦੇ ਵਿੱਚ। ਤੇ ਜਦੋਂ ਆਪਾਂ ਇਹਦੀ ਪੈਕਿੰਗ ਨੂੰ ਖੋਲ੍ਹੀਦਾ ਆ, ਇਹ ਇਹਦੇ ਵਿੱਚੋਂ ਪਾਊਡਰ ਆ, ਇਹ ਪਾਊਡਰ ਨਿਕਲਦਾ। ਵੈਸੇ ਵੀ ਇਹ ਹਰੇਕ ਤਰ੍ਹਾਂ ਦੀ ਸਬਜ਼ੀਆਂ, ਅਨਾਜ, ਹਰੇਕ ਚੀਜ਼ ਵਾਸਤੇ ਜ਼ਰੂਰੀ ਆ, ਜਿਵੇਂ ਤੁਸੀਂ ਦੇਖ ਸਕਦੇ ਆ। ਔਰ ਇਹ ਆਪਾਂ ਵੀ ਇਹਦਾ ਪ੍ਰਯੋਗ ਲੱਗੇ ਆ ਕਰਨ, ਕੋਈ ਜ਼ਹਿਰ ਨਹੀਂ ਹੈਗੀ। ਇਹਦਾ ਪ੍ਰਯੋਗ ਕਿਸ ਤਰ੍ਹਾਂ ਕਰਨਾ ਆ, ਮੈਂ ਤੁਹਾਨੂੰ ਦੱਸ ਦਿੰਦਾ। ਹਰ ਇੱਕ ਸਬਜ਼ੀ, ਫਲ, ਅਨਾਜ, ਹਰੇਕ ਫਸਲ ਲਈ ਇਹ ਬਹੁਤ ਜ਼ਰੂਰੀ ਆ। ਇਹਦਾ ਛਿੜਕਾਅ ਵੀ ਕੀਤਾ ਜਾ ਸਕਦਾ, ਜਿਵੇਂ ਉੱਤੇ ਲਿਖਿਆ ਹੈ, ਪਾਣੀ ਵਿੱਚ ਮਿਲਾ ਕੇ, ਤੇ ਇਹਨੂੰ ਆਮ ਹਾਲਤਾਂ ਦੇ ਵਿੱਚ ਬੂਟੇ ਨੂੰ ਗੁੱਡ ਕੇ, ਜਿਸ ਤਰ੍ਹਾਂ ਆਪਾਂ ਗੁੱਡਿਆ, ਇਹ ਪਾਊਡਰ ਨੁਮਾ ਹੁੰਦੀ ਆ, ਤੇ ਇਸ ਤਰ੍ਹਾਂ ਵੀ ਆਪਾਂ ਪਾ ਸਕਦੇ ਹਾਂ। ਇਹ ਦੇਖੋ, ਬੂਟੇ ਪੀਲੇ ਪੈਣੇ, ਫਲ ਦਾ ਨਾ ਸਿਰੇ ਚੜ੍ਹਨਾ, ਇਹ ਸਭ ਜ਼ਿੰਕ ਤੇ ਸਲਫਰ ਦੀ ਘਾਟ ਦੀਆਂ ਨਿਸ਼ਾਨੀਆਂ ਆ। ਇਹ ਤੁਸੀਂ ਮਿਰਚਾਂ ਦੇਖ ਰਹੇ ਆ, ਇਹ ਮਾਤਰਾ ਚ ਇੰਨੀ ਗੁੱਡ ਕੇ, ਇਹ ਦੇਖੋ, ਉੱਪਰੋਂ ਢੱਕ ਦੇਣਾ ਮਿੱਟੀ ਨਾਲ ਬੈਂਗਣਾਂ ਨੂੰ, ਮਿਰਚਾਂ ਨੂੰ। ਤੁਹਾਡੇ ਫਲ ਨਹੀਂ ਲੱਗਦਾ। 1 ਕਿਲੋ ਵਾਲਾ ਛੋਟਾ ਪੈਕਟ ਵੀ ਆਉਂਦਾ ਆ, ਉਹਦੇ ਵਿੱਚ ਥੋੜ੍ਹੀ ਹੁੰਦੀ ਆ, ਬਹੁਤਾ ਮਹਿੰਗਾ ਨਹੀਂ ਹੈਗਾ ਇਹ। 33% ਜ਼ਿੰਕ ਤੇ 15% ਸਲਫਰ, ਇਹ ਤੁਸੀਂ ਵਰਤ ਸਕਦੇ ਆ ਹਰੇਕ ਸਬਜ਼ੀ ਤੇ। ਇਹ ਵੇਲ ਆ ਜਿਹਨੂੰ ਫੁੱਲ ਨਹੀਂ ਆਉਂਦੇ ਸੀ, ਦੇਖੋ ਫੁੱਲ ਫਲ ਤੋਰੀਆਂ ਲੱਗੀਆਂ ਤੇ ਗੁੱਡ ਲਈ ਆਪਾਂ। ਇਹ ਦੇਖੋ ਜੜ੍ਹ 'ਚ ਇਹਨੂੰ ਵੀ ਇੱਥੇ ਲੱਗੇ ਆ, ਇਹ ਪਾਤੀ ਆ ਜੜ੍ਹ ਵਿੱਚ ਤੇ ਉੱਪਰੋਂ ਮਿੱਟੀ ਪਾ ਦੇਣੀ ਆ।
ਤੇ ਜਦੋਂ ਇਹਨੂੰ ਪਾਣੀ ਲਾਉਣਾ ਆ, ਇਹ ਜੜ੍ਹ ਵਿੱਚ ਚਲੀ ਜਾਣੀ ਖੁਰ ਕੇ। ਇਹ ਆਪਣੇ ਕੋਲ ਇੱਕ ਬਹੁਤ ਵਧੀਆ ਨਸਲ ਦੀ ਬੇਰੀ ਆ। ਇਹ ਤੁਸੀਂ ਲੱਗੇ ਦੇਖ ਰਹੇ ਆ, ਬੇਰ ਇਹਨੂੰ ਲੱਗੇ ਆ ਤੇ ਕਾਫੀ ਸਾਰੇ ਫਲ ਇਹ ਦੇਖੋ ਕਿਸ ਤਰ੍ਹਾਂ ਖਰਾਬ ਹੋਏ ਆ, ਕਾਲੇ ਪੈ ਕੇ ਸੁੱਕ ਗਏ ਆ। ਆਹ ਦੇਖੋ, ਇਹ 2 ਸਾਲਾਂ ਦੀ ਬੇਰੀ ਆ ਤੇ ਇਹਨੂੰ ਆਪਾਂ ਨੇ ਗੁੱਡ ਲਿਆ ਸਵਾਰ ਕੇ। ਇਹ ਮੈਂ ਤੁਹਾਨੂੰ ਦੱਸਦਾ, ਆਹ ਦੇਖੋ, ਗੁੱਡਣ ਤੋਂ ਬਾਅਦ ਇਹ ਆਪਾਂ ਪਾਤੀ ਆ ਤੇ ਉੱਪਰੋਂ ਮਿੱਟੀ ਨਾਲ ਢੱਕ ਦੇਣਾ। ਇਹ ਵੱਡਾਂ ਅੱਜ ਕੱਲ੍ਹ ਕਾਫੀ ਮਹਿੰਗੀਆਂ, ਉਹਨਾਂ ਨੇ ਜਿੰਕ ਦਾ ਪ੍ਰਯੋਗ ਕਰਕੇ ਇਸ ਵੇਲੇ 80-100 ਰੁਪਏ ਕਿੱਲੋ ਵੱਡ ਵੇਚ ਰਹੇ ਆ ਤੇ ਇਹ ਲੱਗ ਰਹੀਆਂ ਵੈਸੇ ਤਾਂ ਸਾਡੇ, ਫਿਰ ਵੀ ਅਸੀਂ ਇਹਨੂੰ ਪਾ ਦਿੰਦੇ ਹਾਂ। ਇਹ ਦੇਖੋ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਬੂਟੇ ਦੇ ਉੱਤੇ ਤੇ ਤੁਸੀਂ ਵੀ ਹਰ ਇੱਕ ਬੂਟੇ 'ਤੇ ਇਹਨੂੰ ਵਰਤ ਸਕਦੇ ਆ, ਚਾਹੇ ਤੁਹਾਡੇ ਫਲ ਨਹੀਂ ਲੱਗਦਾ, ਚਾਹੇ ਲੱਗਾ ਆ। ਬਹੁਤ ਵਧੀਆ ਚੀਜ਼ ਆ ਇਹ। ਇਹਦਾ ਪ੍ਰਯੋਗ ਕਰਕੇ ਦੇਖੋ, ਜਿਨ੍ਹਾਂ ਦੇ ਬੂਟੇ ਇਸ ਤਰ੍ਹਾਂ ਪੀਲੇ ਪੈ ਰਹੇ ਆ, ਪੱਤੇ ਖਰਾਬ ਹੋ ਰਹੇ ਆ, ਬੂਟੇ ਸੁੱਕ ਰਹੇ ਆ, ਇਹ ਜਿੰਕ ਦੀ ਘਾਟ ਆ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਦੱਸਣਾ ਤੇ ਹੋਰ ਨਵੀਂ ਵੀਡੀਓ ਨਾਲ ਜਲਦੀ ਮਿਲਦੇ ਹਾਂ। ਸਤਿ ਸ੍ਰੀ ਅਕਾਲ।